ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਲਵਾਰ ਦੇ ਜਿਹੜੇ ਪੌਂਚੇ ਦੀ ਆਪਾਂ ਨਾਲੀ ਵਾਲੀ ਸਿਲਾਈ ਲਗਾਉਂਦੇ, ਉਹਦੇ ਬਾਰੇ ਸਹੀ ਜਾਣਕਾਰੀ ਦਵਾਂਗੀ ਕਿ ਉਹ ਵਾਲੀ ਸਿਲਾਈ ਜਿਹੜੀ ਆਪਾਂ ਕਿਸ ਤਰ੍ਹਾਂ ਲਾਉਣੀ ਆ। ਬਹੁਤ ਸਾਰੀਆਂ ਭੈਣਾਂ ਸਲਵਾਰ ਨੂੰ ਸਿਲਾਈ ਲਗਾਉਂਦੀਆਂ ਆ ਤੇ ਇਹ ਵਾਲੀ ਜਗ੍ਹਾ ਤੇ ਜਿਹੜਾ ਭੁੰਗ ਆ ਜਾਂਦਾ ਹੈ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਤੇ ਸਲਵਾਰ ਦੀ ਬਣੀ ਸਾਰੀ ਲੁੱਕ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਤੇ ਇਸ ਲਈ ਅੱਜ ਜੋ ਮੈਂ ਤੁਹਾਨੂੰ ਤਰੀਕਾ ਦੱਸਾਂਗੀ, ਜਿਹੜਾ ਤੁਹਾਨੂੰ ਮੈਂ ਇੱਕ ਸੌਖਾ ਵੇ ਦੱਸਾਂਗੀ ਸਿਲਾਈ ਲਗਾਉਣ ਦਾ, ਉਹਦੇ ਨਾਲ ਤੁਸੀਂ ਕਿੰਨਾ ਵੀ ਤੁਹਾਡਾ ਪੌਂਚਾ ਹੋਏ, ਭਾਵੇਂ 1 ਇੰਚ ਹੋਏ, ਭਾਵੇਂ 2 ਇੰਚ ਜਾਂ 3 ਇੰਚ, ਜਿੰਨਾ ਵੀ ਪੌਂਚਾ ਹੋਏ, ਬਹੁਤ ਹੀ ਆਰਾਮ ਦੇ ਨਾਲ ਤੁਸੀਂ ਉਹ ਸਿਲਾਈ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਲਗਾ ਸਕਦੇ ਜੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਜਿਹੜੀ ਸਲਵਾਰ ਆ ਉਹਨੂੰ ਬਿਲਕੁਲ ਬਰਾਬਰ ਕਰਕੇ ਰੱਖ ਲੈਣਾ ਹੈ। ਜਿਹੜੀਆਂ ਸਾਡੀਆਂ ਆਹ ਵਾਲੀ ਸਿਲਾਈ ਆ ਤੇ ਉਧਰ ਦੀ ਸਾਈਡ ਵਾਲੀ ਸਿਲਾਈ, ਇਹ ਬਿਲਕੁਲ ਸਾਡੀ ਬਰਾਬਰ ਹੋਣੀ ਚਾਹੀਦੀ ਆ। ਜਦੋਂ ਇਹ ਸਿਲਾਈ ਬਰਾਬਰ ਨਹੀਂ ਹੋਏਗੀ ਤੇ ਪੌਂਚਾ ਜਿਹੜਾ ਘੁੰਮੇਗਾ, ਜਾਂ ਅੱਗੇ ਨੂੰ ਘੁੰਮੇਗਾ ਜਾਂ ਪਿੱਛੇ ਨੂੰ ਘੁੰਮੇਗਾ। ਇਹ ਵਾਲੀ ਸਿਲਾਈ ਹਮੇਸ਼ਾ ਬਰਾਬਰ ਕਰਨ ਤੋਂ ਬਾਅਦ ਤੁਸੀਂ ਜਿੰਨਾ ਵੀ ਆਪਣਾ ਪੌਂਚਾ ਰੱਖਣਾ ਹੈ, ਜਿਸ ਤਰ੍ਹਾਂ ਮੈਂ ਇੱਥੇ 6 ਇੰਚ ਪੌਂਚਾ ਰੱਖ ਰਹੀ ਹਾਂ ਤੇ 6 ਇੰਚ ਤੇ ਤੁਸੀਂ ਮਾਰਕ ਕਰ ਲੈਣਾ। ਜਿੰਨਾ ਵੀ ਪੌਂਚਾ ਰੱਖਣਾ ਉੱਥੇ ਮਾਰਕ ਕਰ ਲੈਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਵੇਖਣਾ ਹੈ ਤੁਹਾਡੇ ਪੌਂਚੇ ਦੀ ਚੌੜਾਈ ਕਿੰਨੀ ਆ। ਇੱਥੇ ਮੇਰੇ ਕੋਲ 2.5 ਇੰਚ ਵਾਲਾ ਟਿਕਨ ਆ। ਇਹ 2.5 ਇੰਚ ਤੋਂ ਇੱਕ ਪੁਆਇੰਟ ਜਿਹੜਾ ਘੱਟ ਹੀ ਹੁੰਦਾ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਘੱਟ ਆ ਇਹ ਟਿਕਨ। ਹੁਣ ਆਪਾਂ ਕੀ ਕਰਨਾ ਹੈ, ਜੇ ਤੁਹਾਡੇ ਕੋਲ 1.5 ਇੰਚ ਵਾਲਾ ਮੰਨ ਲਓ ਟਿਕਨ ਆ ਤੇ ਤੁਸੀਂ ਇਹ ਜਿਹੜੀ ਸਿਲਾਈ ਆ, ਜਿੱਥੇ ਉੱਪਰ ਜਿੱਥੇ ਪੌਂਚਾ ਖਤਮ ਹੁੰਦਾ ਆ, ਉੱਥੇ ਤੁਸੀਂ 1 ਇੰਚ ਵਧਾ ਕੇ ਰੱਖਣੀ ਆ। ਜੇ ਇੱਥੇ 6 ਇੰਚ ਰੱਖਿਆ ਤੇ ਇੱਥੇ 7 ਇੰਚ ਰੱਖਣੀ ਆ। ਹੁਣ ਸਾਡੇ ਕੋਲ 2.5 ਇੰਚ ਪੌਂਚਾ ਆ ਤੇ ਆਪਾਂ ਇਹਦਾ ਵੇਖੋ ਕੀ ਕਰਾਂਗੇ, ਆਪਾਂ ਇੱਥੇ 1.5 ਇੰਚ ਵਧਾ ਕੇ ਰੱਖਣਾ ਹੈ। 6 ਇੰਚ ਪੌਂਚਾ ਆ, ਉੱਪਰ ਇੱਥੋਂ ਆਪਾਂ 1.5 ਇੰਚ ਤੇ ਨਿਸ਼ਾਨ ਲਗਾਉਣਾ ਆ। 7.5 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ, 7.5 ਇੰਚ ਤੇ ਨਿਸ਼ਾਨ ਲਗਾ ਲੈਣਾ ਹੈ। ਜੇ ਤੁਹਾਡੇ ਕੋਲ ਪੌਂਚੇ ਦੀ ਚੌੜਾਈ ਜਿਹੜੀ ਆ ਉਹ ਹੈਗੀ ਆ 3 ਇੰਚ, ਤੇ ਤੁਸੀਂ ਇਹ ਜਿਹੜਾ 1.5 ਇੰਚ ਦੀ ਜਗ੍ਹਾ ਤੇ 2.25 ਇੰਚ ਤੇ ਨਿਸ਼ਾਨ ਲਗਾਉਣਾ ਆ, 2.25 ਇੰਚ ਵੱਧ ਰੱਖਣਾ ਹੈ। ਇਹ ਸਾਰਾ ਨਿਸ਼ਾਨ ਤੁਸੀਂ ਲਗਾਉਣ ਤੋਂ ਬਾਅਦ ਇਹ ਨਹੀਂ ਕਿ ਨਿਸ਼ਾਨ ਨੂੰ ਆਪਾਂ ਇੱਥੇ ਹੀ ਰਹਿਣ ਦੇਣਾ ਤੇ ਸਿਲਾਈ ਲਗਾ ਦੇਣੀ ਆ ਕਿ ਇੰਨਾ ਨਿਸ਼ਾਨ ਲਗਾਤਾ, ਸਿਲਾਈ ਲਗਾਤੀ। ਇੱਥੇ ਬਸ ਆਪਾਂ ਗਲਤੀ ਕਰਦੇ ਹਾਂ। ਬਾਕੀ ਸਲਵਾਰ ਨੂੰ ਆਪਾਂ ਸਿੱਧੀ ਕਰ ਲੈਣਾ ਆ ਤੇ ਇੱਥੇ ਦੋ ਨਿਸ਼ਾਨ ਜਿਹੜੇ ਆਪਾਂ ਲਗਾ ਲਏ। ਇਸ ਤੋਂ ਬਾਅਦ ਆਪਣੇ ਇੰਚੀ ਟੇਪ ਨੂੰ ਜਾਂ ਸਕੇਲ ਨੂੰ 11 ਇੰਚ ਤੱਕ ਆਪਾਂ ਲੈ ਜਾਣਾ ਹੈ। 11 ਇੰਚ ਤੱਕ ਆਪਾਂ ਇਹਨੂੰ ਤਿਰਛਾ ਰੱਖ ਕੇ ਤੇ ਇੱਕ ਜਿਹੜਾ ਮਾਰਕ ਲਗਾ ਲੈਣਾ, ਨਿਸ਼ਾਨ ਲਗਾ ਲੈਣਾ। ਉਸ ਤੋਂ ਅੱਗੇ ਤੁਸੀਂ ਉਸ ਤਰ੍ਹਾਂ ਸਿਲਾਈ ਲਗਾ ਸਕਦੇ ਜੀ। 11 ਇੰਚ ਤੱਕ ਆਪਾਂ ਮਾਰਕ ਲਗਾ ਕੇ ਉਸ ਤੋਂ ਬਾਅਦ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਹੁਣ ਸਿਲਾਈ ਵੇਖੋ ਕਿਸ ਤਰ੍ਹਾਂ ਲਗਾਉਣੀ ਹੈ। ਪਹਿਲਾਂ 1 ਇੰਚ ਤੱਕ ਆਪਾਂ ਲਗਾ ਲੈਣੀ ਹੈ ਸਿਲਾਈ, ਫਿਰ ਤੁਸੀਂ ਇਸ ਤਰ੍ਹਾਂ ਬੈਕ ਚਲੇ ਜਾਣਾ।
ਬੈਕ ਜਾਣ ਤੋਂ ਬਾਅਦ ਦੁਬਾਰਾ ਫੇਰ ਇੱਧਰ ਵਾਲੀ ਸਾਈਡ ਨੂੰ ਆਪਾਂ ਆਉਣਾ। ਜੇ ਤੁਹਾਡੀ ਮਸ਼ੀਨ ਬੈਕ ਚੱਲਦੀ ਹੈ, ਜਿਸ ਤਰ੍ਹਾਂ ਇਹ ਮੇਰੀ ਮਸ਼ੀਨ ਇਸ ਤਰ੍ਹਾਂ ਕਰਕੇ ਬੈਕ ਕਰਦੀ ਹੈ, ਤਾਂ ਤੁਸੀਂ ਇਸ ਨੂੰ ਡਬਲ ਕਰ ਲਵੋ ਤੇ ਡਬਲ ਕਰਨ ਤੋਂ ਬਾਅਦ ਜਿਹੜਾ ਨਿਸ਼ਾਨ ਲਗਾਇਆ ਆ, ਉਹਨੂੰ ਤੁਸੀਂ ਸਾਰੇ ਨਿਸ਼ਾਨ ਦੇ ਉੱਪਰ ਉੱਪਰ ਆਪਣੀ ਸਿਲਾਈ ਜਿਹੜੀ ਆ ਉਹ ਲਗਾਉਂਦੇ ਜਾਓ ਤੇ ਇਸੇ ਤਰ੍ਹਾਂ ਸਾਰੀ ਸਿਲਾਈ ਲਗਾ ਲੈਣੀ ਆ। ਮੈਂ ਦੂਸਰੇ ਪੌਂਚੇ ਨੂੰ ਵੀ ਸਿਲਾਈ ਲਗਾ ਕੇ ਫਿਰ ਤੁਹਾਨੂੰ ਦਿਖਾਉਂਦੀ ਆ ਕਿ ਸਲਵਾਰ ਜਿਹੜੀ ਕਿਸ ਤਰ੍ਹਾਂ ਪ੍ਰੋਪਰ ਵੇ ਨਾਲ ਬਣ ਕੇ ਆਉਂਦੀ ਹੈ। ਤੇ ਇਹ ਵੇਖੋ, ਦੋਨਾਂ ਪੌਂਚਿਆਂ ਦੀ ਸਿਲਾਈ ਜਿਹੜੀ ਮੈਂ ਲਗਾ ਲਈ ਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਿਲਾਈ ਲੱਗ ਕੇ ਤਿਆਰ ਹੋਈ ਆ। ਕੋਈ ਵੀ ਇੱਥੇ ਜਿਹੜਾ ਭੁੰਗ ਵਾਲ ਬਿਲਕੁਲ ਨਹੀਂ ਪੈਂਦਾ, ਇਸ ਤਰ੍ਹਾਂ ਬਿਲਕੁਲ ਸਿੱਧੀ ਸਿਲਾਈ ਲੱਗਦੀ ਆ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਵੀ ਜੇਕਰ ਆਪਣੀ ਸਲਵਾਰ ਦੇ ਪੌਂਚਿਆਂ ਦੀ ਸਿਲਾਈ ਲਗਾਓਗੇ ਤੇ ਕਦੀ ਵੀ ਤੁਹਾਡੀ ਸਲਵਾਰ ਜਿਹੜੀ ਉਹ ਪਿੱਛੋਂ ਬੁਰੀ ਨਹੀਂ ਲੱਗੇਗੀ, ਪਿੱਛੋਂ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਲਵਾਰ ਜਿਹੜੀ ਆ ਖੜੀ ਖੜੀ ਰਹੇਗੀ। ਤੇ ਜੇਕਰ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ।